ਅਮਰੀਕਾ ਨਾਲ ਸੰਬੰਧਿਤ ਸਿੱਖ ਖੋਜਕਰਤਾ ਨੇ pakistan ਵਿੱਚ ਸਿੱਖ ਸਾਮਰਾਜ 1799 ਤੋਂ 1849 ਦੇ ਯੁੱਗ ਦੇ lahore ਕਿਲ੍ਹੇ ਦੇ ਲਗਭਗ 100 ਸਮਾਰਕਾਂ ਦੀ ਪਹਿਚਾਣ ਕੀਤੀ ਹੈ, ਜੋ ਇਸ ਦੀ ਇਤਿਹਾਸਕ ਮਹੱਤਤਾ ਰੱਖਦੇ ਹਨ। ਇਹਨਾਂ ਵਿੱਚੋਂ 30 ਦੇ ਕਰੀਬ ਸਮਾਰਕ ਅੱਜ ਮੌਜੂਦ ਨਹੀਂ ਹਨ। ਸਿੱਖ ਸਾਮਰਾਜ ਦੌਰਾਨ lahore ਦੇ ਕਿਲ੍ਹੇ ਅਤੇ ਇਸ ਦੀ ਇਤਿਹਾਸਕ ਮਹੱਤਤਾ ਬਾਰੇ ਵਿਆਪਕ ਸਮਝ ਪ੍ਰਦਾਨ ਕਰਨ ਲਈ ਇੱਕ ਸਰਕਾਰੀ ਸੰਸਥਾ ਦੀ Walled City of Lahore Authority ਨੇ dr tarunjit singh butalia ਨੂੰ ਸਿੱਖ ਸਾਮਰਾਜ ਦੇ ਦੌਰਾਨ ਇੱਕ tour guide book Lahore Fort ਲਿਖਣ ਦੀ ਜ਼ਿੰਮੇਵਾਰੀ ਸੌਂਪੀ ਹੈ। lahore ਦਾ ਕਿਲ੍ਹਾ ਸਿੱਖ ਮਾਨਸਿਕਤਾ ਵਿੱਚ ਡੂੰਘੀ ਤਰ੍ਹਾਂ ਰੁੱਝਿਆ ਹੋਇਆ ਹੈ। ਇੱਕ ਭਾਵਨਾਤਮਕ ਸਮਾਰਕ ਲਗਭਗ ਅੱਧੀ ਸਦੀ ਤੱਕ ਸਿੱਖ ਸਾਮਰਾਜ ਲਈ ਸ਼ਕਤੀ ਦੇ ਕੇਂਦਰ ਵਜੋਂ ਕੰਮ ਕਰਦਾ ਰਿਹਾ ਹੈ। dr tarunjit singh butalia ਨੇ PTI ਨੂੰ ਦਿੱਤੇ ਇੱਕ ਇੰਟਰਵਿਊ 'ਚ ਦੱਸਿਆ ਕਿ ਇਹ ਮੇਰੇ ਦਿਲ ਵਿੱਚ ਇੱਕ ਵਿਸ਼ੇਸ਼ ਸਥਾਨ ਰੱਖਦਾ ਹੈ, ਕਿਉਂਕਿ ਮੇਰੇ ਪੂਰਵਜ ਸਿੱਖ ਅਦਾਲਤ ਵਿੱਚ ਉਮਦਾਤ ਉਤ ਤਵਾਰੀਖ ਅਦਾਲਤ ਦੇ ਫਾਰਸੀ ਰਿਕਾਰਡ ਦੇ ਅਨੁਸਾਰ ਸਤਿਕਾਰਤ ਅਹੁਦਿਆਂ ਤੇ ਰਹੇ ਹਨ। ਭਾਰਤ ਦੇ ਸਿੱਖਾਂ ਲਈ ਇਹ ਮੰਨਣਾ ਬਹੁਤ ਜ਼ਰੂਰੀ ਹੈ ਕਿ 1947 ਨੇ ਸਿੱਖ ਵਿਰਾਸਤ ਅਤੇ ਧਾਰਮਿਕ ਸਥਾਨਾਂ ਨੂੰ ਦੁਨੀਆ ਦੇ ਦੋ ਹਿੱਸਿਆਂ ਵਿੱਚ ਵੰਡ ਦਿੱਤਾ ਹੈ। ਬਹੁਤ ਲੰਬੇ ਸਮੇਂ ਤੋਂ ਭਾਰਤ ਵਿੱਚ ਸਿੱਖਾਂ ਨੂੰ pakistan ਵਿੱਚ ਉਹਨਾਂ ਦੇ ਇਤਿਹਾਸਕ ਸਥਾਨਾਂ ਤੋਂ ਕੱਟ ਦਿੱਤਾ ਗਿਆ ਸੀ। ਵੀਜ਼ਾ ਉਦਾਰੀਕਰਨ ਅਤੇ ਪੱਛਮੀ ਦੇਸ਼ਾਂ ਵਿੱਚ ਵਸੇ ਵੱਡੀ ਗਿਣਤੀ ਵਿੱਚ ਪ੍ਰਵਾਸੀ ਸਿੱਖਾਂ ਦੀ ਮੌਜੂਦਗੀ ਨਾਲ ਹਾਲਾਤ ਬਦਲ ਰਹੇ ਹਨ, ਜੋ pakistan ਜਾਣ ਦੇ ਵੱਧ ਯੋਗ ਹਨ। lahore ਕਿਲ੍ਹੇ ਦਾ ਅਮੀਰ ਮੁਗਲ ਇਤਿਹਾਸ 16ਵੀਂ ਸਦੀ ਦਾ ਹੈ, ਜਦੋਂ ਸਮਰਾਟ ਅਕਬਰ ਨੇ ਪਹਿਲੀ ਵਾਰ ਇਸ ਦਾ ਨਿਰਮਾਣ ਕੀਤਾ ਸੀ। ਇਸ ਦੀ ਮਹੱਤਤਾ ਦਾ ਆਧਾਰ ਹੈ। ਇਸ ਤੋਂ ਇਲਾਵਾ ਕਿਲ੍ਹੇ ਦੀ ਅੱਧੀ ਸਦੀ ਲਈ ਦਸਤਾਵੇਜ਼ੀ ਸਿੱਖ ਸ਼ਮੂਲੀਅਤ ਇਸ ਦੇ ਇਤਿਹਾਸਕ ਬਿਰਤਾਂਤ ਵਿੱਚ ਇੱਕ ਹੋਰ ਪਰਤ ਜੋੜਦੀ ਹੈ। ਮੁਗਲ ਬਾਦਸ਼ਾਹ ਅਕਬਰ, ਜਹਾਂਗੀਰ, ਸ਼ਾਹਜਹਾਂ ਅਤੇ ਔਰੰਗਜ਼ੇਬ ਦੁਆਰਾ ਬਣਾਇਆ ਗਿਆ ਵਿਸਤ੍ਰਿਤ ਸ਼ਾਹੀ lahore ਕਿਲ੍ਹਾ ਸਿੱਖ ਸਾਮਰਾਜ ਦੁਆਰਾ 1799 ਵਿੱਚ ਹਾਸਲ ਕੀਤਾ ਗਿਆ ਸੀ ਅਤੇ 1849 ਤੱਕ ਉਹਨਾਂ ਦੇ ਕੋਲ ਹੀ ਰਿਹਾ ਅਤੇ ਫਿਰ ਬ੍ਰਿਟਿਸ਼ ਸਾਮਰਾਜ ਨੇ ਇਸ ਨੂੰ ਇੱਕ ਫੌਜੀ ਗੜ੍ਹੀ ਵਿੱਚ ਬਦਲ ਦਿੱਤਾ ਸੀ। ਮਹਾਰਾਜਾ ਰਣਜੀਤ ਸਿੰਘ, ਮਹਾਰਾਜਾ ਖੜਕ ਸਿੰਘ, ਕੰਵਰ ਨੌਨਿਹਾਲ ਸਿੰਘ ਅਤੇ ਮਹਾਰਾਜਾ ਸ਼ੇਰ ਸਿੰਘ ਨੇ ਕਿਲ੍ਹੇ ਦੇ ਬਹੁਤ ਸਾਰੇ ਢਾਂਚੇ ਨੂੰ ਸੁਰੱਖਿਅਤ ਰੱਖਿਆ ਅਤੇ ਹਜ਼ੂਰੀ ਬਾਗ ਸਮੇਤ ਕਈ ਨਵੀਆਂ ਉਸਾਰੀਆਂ ਕਰਵਾਈਆਂ। ਹਜ਼ੂਰੀ ਬਾਗ ਅਤੇ ਇਸ ਦੀ ਸ਼ਾਨਦਾਰ ਬਾਰਾਂਦਰੀ ਮਹਾਰਾਜਾ ਰਣਜੀਤ ਸਿੰਘ ਨੇ ਸਿੱਖਾਂ ਦੇ ਪੰਜਵੇਂ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦੀ ਯਾਦ ਵਿੱਚ ਗੁਰਦੁਆਰਾ ਡੇਰਾ ਸਾਹਿਬ ਦੀ ਉਸਾਰੀ ਵੀ ਕਰਵਾਈ ਸੀ। ਉਸ ਦੇ ਵਾਰਸਾਂ ਨੇ ਗੁਰਦੁਆਰੇ ਦੇ ਨਾਲ ਲੱਗਦੀ ਉਸ ਦੀ ਸਮਾਧ ਬਣਵਾਈ। ਆਪਣੀ ਅਣਥੱਕ ਕੋਸ਼ਿਸ਼ ਦੇ ਜ਼ਰੀਏ ਮੈਂ 1825 ਤੋਂ ਪਹਿਲਾਂ ਦੇ lahore ਕਿਲ੍ਹੇ ਅਤੇ ਇਸ ਦੇ ਆਲੇ ਦੁਆਲੇ ਦੇ ਸ਼ਹਿਰ ਦੇ 20 ਤੋਂ ਵੱਧ ਧਿਆਨ ਨਾਲ ਤਿਆਰ ਕੀਤੇ ਗਏ ਨਕਸ਼ੇ ਅਤੇ ਸਕੈਚ ਪ੍ਰਾਪਤ ਕੀਤੇ ਹਨ। ਉਸਨੇ ਆਪਣੀ ਖੋਜ ਲਈ ਚੰਡੀਗੜ੍ਹ ਵਿੱਚ ਪੰਜਾਬ ਡਿਜੀਟਲ ਲਾਇਬ੍ਰੇਰੀ ਨੂੰ ਵੀ ਇਸ ਦਾ ਸਿਹਰਾ ਦਿੱਤਾ ਹੈ। lahore ਕਿਲ੍ਹੇ ਦੇ ਇਤਿਹਾਸ ਬਾਰੇ ਕੁਝ ਜਾਣੀਆਂ ਪਹਿਚਾਣੀਆਂ ਕਿਤਾਬਾਂ ਦਾ ਹਵਾਲਾ ਦਿੰਦਿਆਂ ਹੋਇਆਂ ਉਹਨਾਂ ਨੇ ਕਿਹਾ ਕਿ ਇਹ ਸਿੱਖ ਸਾਮਰਾਜ ਬਾਰੇ ਬਹੁਤ ਸਾਰੀਆਂ ਗਲਤ ਜਾਣਕਾਰੀਆਂ ਦਾ ਸਰੋਤ ਹਨ ਜੋ pakistan ਵਿੱਚ ਫੈਲਾਇਆ ਜਾਂਦਾ ਰਿਹਾ ਹੈ, ਪਰ ਉਹਨਾਂ ਨੇ ਜੋ ਤੱਥ ਇਕੱਠੇ ਕੀਤੇ ਹਨ ਉਹ ਸਿੱਖ ਦਸਤਾਵੇਜ਼ੀ ਦੇ ਤੌਰ ਤੇ ਇੱਕ ਅਹਿਮ ਕਾਰਕ ਸਾਬਤ ਹੋਣਗੇ ਜੋ ਅਮੀਰ ਸਿੱਖ ਵਿਰਾਸਤ ਦੀ ਝਲਕ ਨੂੰ ਪ੍ਰਦਰਸ਼ਿਤ ਕਰਨਗੇ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।